ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਇੱਕ ਸਵਾਲ ਆਇਆ ਜੀ ਆਪਾਂ ਨੂੰ ਬਾਹਰੋਂ।
ਹਾਂਜੀ।
ਜਰਮਨ ਤੋਂ ਆ ਸਾਡੇ ਭੈਣ ਜੀ, ਉਹਨਾਂ ਨੇ ਪੁੱਛਿਆ ਵੀ ਆਪਾਂ ਮਤਲਬ ਜ਼ਿੰਦਗੀ ਦੇ ਵਿੱਚ ਵਿਚਰਦੇ ਹਾਂ, ਕੰਮਕਾਰ ਵੀ ਕਰਦੇ ਹਾਂ, ਪਰ ਮਤਲਬ ਇਹਦਾ ਅਸਲੀ ਮਨੋਰਥ ਹੈ ਕੀ ਆ?
ਜ਼ਿੰਦਗੀ ਦਾ ਮਨੋਰਥ ਆ ਜਿਹੜਾ ਆਪਾਂ ਨੂੰ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ 'ਚ ਦੱਸਿਆ ਹੋਇਆ। ਕੋਈ ਦੁਨੀਆ ਤੇ ਐਵੇਂ ਤਾਂ ਹੈ ਨਹੀਂ ਵੀ ਆਪਾਂ ਨੂੰ ਮਾਲਕ ਨੇ ਭੇਜਤਾ ਹੈ ਨਾ। ਹੁਣ 84 ਲੱਖ ਜੂਨਾਂ ਵੀ ਹੈ, ਉਹ ਵੀ ਆਈਆਂ ਹੋਈਆਂ ਤੇ ਆਪਾਂ ਵੀ ਆਏ ਆ, ਪਰ ਆਪਾਂ ਨੂੰ ਸਪੈਸ਼ਲ ਬਣਾ ਕੇ ਮਾਲਕ ਨੇ ਭੇਜਿਆ।
ਹਾਂਜੀ। ਠੀਕ।
ਸਪੈਸ਼ਲ ਕਿਉਂ ਆ? ਵੀ ਇਨਸਾਨ ਨੂੰ ਇੱਕ ਪਰਮਾਤਮਾ ਨੇ ਸੋਝੀ ਦਿੱਤੀ, ਚਾਹੇ ਤਾਂ ਉਹ ਦੇਵਤਾ ਬਣ ਜੇ, ਚਾਹੇ ਤਾਂ ਉਹ ਸਾਧੂ ਬਣ ਜੇ, ਚਾਹੇ ਉਹ ਸੰਤ ਬਣ ਜੇ, ਚਾਹੇ ਉਹ ਬ੍ਰਹਮ ਗਿਆਨੀ ਬਣ ਜੇ, ਚਾਹੇ ਉਹ ਥੱਲੇ ਨੂੰ ਜਾ ਵੜੇ ਰਾਖਸ਼ ਬਣ ਜੇ, ਚਾਹੇ ਉਹ ਪਸ਼ੂ ਬਣ ਜੇ।
ਠੀਕ ਹੈ। ਠੀਕ ਹੈ।
ਥੱਲੇ ਨੂੰ ਜਾਊਗਾ ਤਾਂ ਪਸ਼ੂ ਬਿਰਤੀ ਵੱਲ ਜਾਊਗਾ, ਜੇ ਉੱਪਰ ਨੂੰ ਜਾਊਗਾ ਤੇ ਤਰੱਕੀ ਵਾਲੇ ਪਾਸੇ ਜਾਊਗਾ। ਜਿਵੇਂ ਹੁਣ ਕੋਈ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਹੋਵੇ, ਇੱਕ ਬੱਚਾ ਤਾਂ ਪੜ੍ਹ ਕੇ ਅਫਸਰ ਬਣ ਜਾਂਦਾ, ਉਹਦੀ ਜ਼ਿੰਦਗੀ ਸੌਖੀ ਹੈ।
ਹਾਂਜੀ।
ਇੱਕ ਬੱਚਾ ਪੜ੍ਹਦਾ ਨਹੀਂਗਾ, ਉਹ ਫਿਰ ਦਿਹਾੜੀਆਂ ਕਰਦਾ, ਟੱਕਰਾਂ ਮਾਰਦਾ, ਜ਼ਿੰਦਗੀ ਦੇ ਵਿੱਚ ਗਲਤ ਰਾਹ ਤੇ ਤੁਰ ਪੈਂਦਾ।
ਉੱਪਰ ਨੂੰ ਜਾਣ ਦਾ ਮਤਲਬ ਤੁਹਾਡਾ ਜਿਵੇਂ ਮਤਲਬ ਦੇਵਤਿਆਂ ਵਾਲੇ ਪਾਸੇ ਨੂੰ ਕਹਿ ਸਕਦੇ ਹਾਂ।
ਹਾਂ, ਉਹ ਜਿਵੇਂ ਅਧਿਆਤਮਿਕ ਵਾਲੇ ਪਾਸੇ ਗੁਰੂ ਗ੍ਰੰਥ ਸਾਹਿਬ 'ਚ ਮਹਾਰਾਜ ਨੇ ਲਿਖਿਆ ਹੋਇਆ ਨਾ, ਤ੍ਰਿਣ ਕੋ ਮੰਦਰ ਸਾਜ ਸਵਾਰਿਓ ਪਾਵਕ ਤਲੇ ਜਰਾਵਤ ਰੇ, ਐਸੇ ਗੜਮੇ ਹਠ ਹਠੀਲੋ ਫੂਲ ਫੂਲ ਕਿਆ ਪਾਵਤ ਰੇ।
ਹਾਂਜੀ।
ਮਹਾਰਾਜ ਕਹਿੰਦੇ ਇਹ ਤਿੰਨਾਂ ਗੁਣਾਂ ਦਾ ਸਰੀਰ ਆ ਜਿਹੜਾ ਬਣਾਤਾ ਰੱਬ ਨੇ।
ਹਾਂਜੀ ਹਾਂਜੀ।
ਤਿੰਨਾਂ ਗੁਣਾਂ ਦਾ, ਜਿਵੇਂ ਆਪਾਂ ਕਹਿੰਦੇ ਹਾਂ ਰਜਗੁਣ ਤਮਗੁਣ ਸਤਗੁਣ ਕਹੀਏ ਤੇਰੀ ਸਭ ਮਾਇਆ, ਰਜੋਗੁਣ ਤਮੋਗੁਣ ਸਤੋਗੁਣ ਦੇ ਵਿੱਚ ਇਹ ਸਰੀਰ ਆ। ਤੇ ਮਹਾਰਾਜ ਕਹਿੰਦੇ ਇਹ ਸਰੀਰ ਨੂੰ ਇੱਕ ਮੰਦਰ ਬਣਾ ਕੇ ਗੁਰਦੁਆਰਾ ਵੀ ਕਿਹਾ ਗਿਆ। ਕਹਿੰਦੇ ਤ੍ਰਿਣ ਕੋ ਮੰਦਰ ਸਾਜ ਸਵਾਰਿਓ ਪਾਵਕ ਤਲੇ ਜਰਾਵਤ, ਇਹਦੇ ਥੱਲੇ ਕਹਿੰਦੇ ਅੱਗ ਬਾਲਤੀ ਕਾਲ ਨੇ,
ਠੀਕ ਹੈ।
ਅੱਗ ਬਾਲਤੀ ਹੈ। ਕਹਿੰਦੇ ਤ੍ਰਿਣ ਕੋ ਮੰਦਰ ਸਾਜ ਸਵਾਰਿਓ ਪਾਵਕ ਤਲੇ ਜਰਾਵਤ ਰੇ, ਐਸੇ ਗੜ ਮੇ ਹੈ ਠਟੀਲੋ ਫੂਲ ਫੂਲ ਕਿਆ ਪਾਵਤ ਰੇ। ਕਹਿੰਦੇ ਵੀ ਇਹ ਗੜ੍ਹ ਹੈ ਜਿਹੜਾ ਆਪਾਂ ਕਿਲ੍ਹਾ ਵਾ, ਇਹਦੇ ਵਿੱਚ ਉਹ ਕਹਿੰਦਾ ਇਨਸਾਨ ਚੌੜਾ ਹੋਇਆ ਫਿਰਦਾ, ਮੈਂ ਆਇਆ, ਮੈਂ ਹੋਇਆ, ਮੈਂ ਇੱਦਾਂ, ਉਹਦੀ ਮੈਂ ਮੇਰੀ ਦੇ ਚੱਕਰ ਦੇ ਵਿੱਚ ਇੰਨਾ ਉਲਝ ਚੁੱਕਿਆ, ਉਹਨੂੰ ਪਤਾ ਹੀ ਨਹੀਂ ਵੀ ਮੇਰਾ ਦੁਨੀਆ ਤੇ ਆਉਣ ਦਾ ਮਕਸਦ ਕੀ ਆ। ਖੇਡ ਤਾਂ ਸਿਰਫ 2-4 ਮਿੰਟ ਦੀ ਆ। ਆਪਾਂ ਅਕਸਰ ਹੀ ਪੁੱਛਦੇ ਵੀ ਉਹ ਬੰਦੇ ਨੂੰ ਕੀ ਹੋਇਆ ਸੀ, ਚੰਗਾ ਭਲਾ ਸੀ ਉਹ। ਕੱਲ੍ਹ ਨੂੰ ਆਪਾਂ ਨੂੰ ਵੀ ਲੋਕਾਂ ਨੇ ਇਵੇਂ ਕਹਿਣਾ।
ਠੀਕ।
ਦੁਨੀਆ ਤੇ ਆਉਣ ਦਾ ਮਨੋਰਥ ਸੀ ਆਪਣਾ ਨਾਮ ਜਪਣਾ ਸੀ, ਚੰਗੇ ਕੰਮ ਕਰਨੇ ਸੀ, ਕੋਈ ਆਪਾਂ ਇੱਕ ਐਸੇ ਰਸਤੇ ਤੇ ਤੁਰਨਾ ਸੀ ਜਿਹੜਾ ਆਪਾਂ ਕੁਛ ਇਨਸਾਨੀਅਤ ਵਾਸਤੇ ਕਰਕੇ ਜਾਈਏ। ਇਹ ਨਹੀਂ ਵੀ ਆਪਾਂ ਆਪਦੇ ਬੱਚੇ ਪਾਲਦੇ ਹੋਏ ਜਾਂ ਦੁਨੀਆਂਦਾਰੀ ਦੇ ਝੰਜਟਾਂ 'ਚ ਪਏ ਹੋਏ ਲੋਕਾਂ ਨੂੰ ਚੰਗਾ ਮਾੜਾ ਕਹਿੰਦੇ ਦੁਨੀਆ ਤੋਂ ਚਲੇ ਜਾਈਏ। ਦੁਨੀਆ ਦਾ ਮਕਸਦ ਸੀ ਆਉਣ ਦਾ ਵੀ 84 ਲੱਖ ਜੂਨ ਦੀ ਅਖੀਰਲੀ ਪੌੜੀ ਤੇ ਖੜੇ ਆ। ਇਦੂੰ ਗਾਂਹ ਆਪਾਂ ਜਿਹੜੀ ਆ ਆਪਾਂ ਵੇਖਣਾ ਵੀ ਸਫ਼ਰ ਆਪਾਂ ਚੰਗੇ ਪਾਸੇ ਵਾਲੇ ਜਾਣਾ ਤੇ ਜਾਂ ਆਪਾਂ ਬੁਰੇ ਪਾਸੇ ਵਾਲੇ ਆਉਣਾ।
ਠੀਕ।
ਹਾਂਜੀ।
ਅੱਛਾ ਜੀ ਵਾਹਿਗੁਰੂ ਜੀ, ਮਤਲਬ ਇਹਦੇ ਵਿੱਚ ਹੀ ਇੱਕ ਹੋਰ ਗੱਲ ਆ ਜਾਂਦੀ ਆ ਵੀ ਜਿਵੇਂ ਆਪਾਂ ਆਪਣੇ ਮਨੋਰਥ ਦੇ ਵਿੱਚ ਇਹ ਵੀ ਸ਼ਾਮਲ ਆ ਵੀ ਅੰਮ੍ਰਿਤ ਛਕਣਾ ਸਿੱਖ ਧਰਮ ਦੇ ਵਿੱਚ ਜ਼ਰੂਰੀ ਹੈ ਜਾਂ ਮਤਲਬ ਛਕ ਸਕਦਾ?
ਅੰਮ੍ਰਿਤ ਛਕਣਾ ਸਿੱਖ ਧਰਮ 'ਚ ਜ਼ਰੂਰੀ ਹੈ, ਪਰ ਉਹ ਕਿਤੇ ਜਾ ਕੇ ਆ, ਬਹੁਤ ਅਗਾਂਹ ਉੱਚੀ ਅਵਸਥਾ ਤੇ ਨਾ। ਪੁਰਾਣੇ ਸਮੇਂ ਦੇ ਵਿੱਚ ਜਿਵੇਂ ਆਪਾਂ ਅੱਗੇ ਵੀ ਵੀਡੀਓ ਪਾਈ ਆ ਵੀ ਅੰਮ੍ਰਿਤ ਐਡੀ ਛੇਤੀ ਨਹੀਂ ਛਕਾਉਂਦੇ ਸੀ।
ਹਾਂਜੀ।
ਅੰਮ੍ਰਿਤ ਆ ਜਿਹੜਾ ਉਹ ਬਹੁਤ ਉੱਚੀ ਦਾਤ ਹੈ। ਉਹ ਜਦੋਂ ਤੁਹਾਡਾ ਮਨ ਨਾਮ ਜਪ ਕੇ, ਬੰਦਗੀ ਕਰਕੇ ਮਾਇਆ ਤੋਂ ਨਿਰਲੇਪ ਹੋ ਜਾਂਦਾ, ਉੱਥੇ ਜਾ ਕੇ ਅਵਸਥਾ। ਐਵੇਂ ਨਹੀਂ ਹੈਗਾ ਵੀ ਰਾਤ ਨੂੰ ਉੱਠ ਕੇ ਗਏ ਤੇ ਤੁਸੀਂ ਸਵੇਰੇ ਉੱਠ ਕੇ ਅੰਮ੍ਰਿਤ ਛਕ ਆਂਦਾ, 6 ਮਹੀਨੇ ਤੁਹਾਨੂੰ ਚਾਅ ਲਿਆ, ਉਦੋਂ ਬਾਅਦ ਹੌਲੀ ਹੌਲੀ ਕਿਰਪਾਨ ਲਾਤੀ ਤੇ ਹੌਲੀ ਹੌਲੀ ਸਾਰਾ ਕੁਝ ਬਦਲ ਗਿਆ, ਫੇਰ ਉਸੇ ਦੁਨੀਆ 'ਚ ਆ ਗਏ। ਵੀ ਮਾਲਕ ਤਾਂ ਬਖਸ਼ੂਗਾ ਜੇ ਆਪਾਂ ਸਹੀ ਰਾਹ ਤੇ ਤੁਰਾਂਗੇ।
ਹੂੰ।
ਉਹਦੇ ਵਿੱਚ ਇਹ ਨਹੀਂ ਵੀ ਤੁਸੀਂ ਕਹੋ ਵੀ ਅੰਮ੍ਰਿਤ ਛਕ ਲਿਆ ਵੀ ਅਸੀਂ ਮਾੜੇ ਚੰਗੇ ਕੰਮ ਵੀ ਕਰੀ ਜਾਈਏ, ਨਿੰਦਿਆ ਚੁਗਲੀ ਵੀ ਕਰੀ ਜਾਈਏ ਤੇ ਮਾਲਕ ਸਾਨੂੰ ਬਖਸ਼ ਦੂਗਾ। ਬਖਸ਼ੂਗਾ ਤਾਂ ਜੋ ਪਰਮਾਤਮਾ ਕਹਿੰਦਾ ਉਹਦੇ ਰਾਹ ਤੇ ਚੱਲਾਂਗੇ।
ਸਹੀ ਗੱਲ ਹੈ। ਇਹਦੇ ਵਿੱਚ ਜ਼ਿਆਦਾਤਰ ਮੈਂ ਦੇਖਿਆ ਵੀ ਐਂ ਹੀ ਕਰਦੇ ਆ, ਚਾਹੇ ਕਿਰਪਾਨ ਨਾ ਲਾਉਣ, ਮਤਲਬ ਉਹਨੂੰ ਉਹ ਭੁੱਲ ਜਾਂਦੇ ਆ ਵੀ ਅਸੀਂ ਅੰਮ੍ਰਿਤ ਛਕਿਆ।
ਉਲਝਾ ਦਿੰਦੇ ਲੋਕ। ਉਹ ਵੀਰ ਜੀ, ਹੁਣ ਜਿਹੜਾ ਬੰਦਾ ਰਾਤ ਨੂੰ ਸੁੱਤੇ ਪਏ ਦੀ ਸ਼ਰਾਬ ਪੀਤੀ ਹੁੰਦੀ, ਉਹਨੂੰ ਉਠਾ ਕੇ ਲੈ ਜਾਂਦੇ ਵੀ ਸਵੇਰੇ ਤੈਨੂੰ ਅੰਮ੍ਰਿਤ ਛਕਾਉਣਾ।
ਹਾਂ, ਫਿਰ ਉਹ ਅਵਸਥਾ ਬਣਦੀ ਨਹੀਂ।
ਉਹ ਅੰਮ੍ਰਿਤ ਛਕ ਲੈਂਦਾ, ਉਹਨਾਂ ਦੇ ਕਹਿਣ ਤੇ 2-4 ਮਹੀਨੇ ਉਹ ਕੱਢ ਵੀ ਲੈਂਦਾ, ਹੌਲੀ ਹੌਲੀ ਫੇਰ ਉਸੇ ਰਾਹ ਤੇ ਆ ਜਾਂਦਾ। ਮਤਲਬ ਇਹਨੂੰ ਅਸੀਂ ਨਾ ਹਜੇ ਸਮਝੇ ਨਹੀਂ ਵੀ ਇਹ ਕਿੱਡੀ ਤਕੜੀ ਦਾਤ ਆ, ਇਹ ਕਾਹਲੀ ਨਹੀਂ ਕਰਨੀ ਚਾਹੀਦੀ।
ਹੂੰ। ਹਾਂ, ਪਹਿਲਾਂ।
ਚਾਹੇ 10 ਸਾਲ ਲੰਘ ਜਾਣ, ਚਾਹੇ 5 ਸਾਲ ਲੰਘ ਜਾਣ, ਇਹ ਨਹੀਂ ਵੀ ਤੁਸੀਂ ਕਹੋ ਜੀ ਅਸੀਂ ਅੰਮ੍ਰਿਤ ਛਕ ਲਿਆ ਤੇ ਮਾਲਕ ਮੁਕਤ ਕਰ ਦੂਗਾ।
ਹਾਂਜੀ, ਮਤਲਬ ਪਹਿਲਾਂ ਆਪਦੇ ਆਪ ਨੂੰ ਤਿਆਰ ਕਰੋ ਫਿਰ।
ਪਹਿਲਾਂ ਤਿਆਰ ਕਰੋ, ਫਿਰ ਜੇ ਆਪਾਂ ਪੁਲਿਸ ਦੇ ਵਿੱਚ ਵੀ ਕੋਈ ਬੰਦਾ ਭਰਤੀ ਹੁੰਦਾ ਜਾਂ ਕੋਈ ਖਿਡਾਰੀ ਆ, ਉਹ ਪਹਿਲਾਂ ਗਰਾਊਂਡ 'ਤੇ ਜਾ ਕੇ ਪ੍ਰੈਕਟਿਸ ਕਰਦਾ ਨਾ, ਉਸ ਤੋਂ ਬਾਅਦ ਮੈਦਾਨ 'ਚ ਆਉਂਦਾ।
ਹਾਂਜੀ ਹਾਂਜੀ। ਠੀਕ ਹੈ।
ਸਾਲ ਦੀ ਟ੍ਰੇਨਿੰਗ ਤੋਂ ਬਾਅਦ ਜਾ ਕੇ ਫਿਰ ਕੋਈ ਬੰਦਾ ਪਾਸ ਹੁੰਦਾ। ਇਹ ਤਾਂ ਕੋਈ ਖੇਡ ਹੈ ਨਹੀਂ ਵੀ ਆਪਾਂ ਕਹੀਏ ਵੀ ਤੁਸੀਂ ਰਾਤ ਨੂੰ ਬੰਦਾ ਉੱਠਿਆ ਤੇ ਸਵੇਰੇ ਉਹਨੂੰ ਜਾ ਕੇ ਅੰਮ੍ਰਿਤ ਛਕਾਤਾ।
ਹਾਂਜੀ। ਸਹੀ
ਅੰਮ੍ਰਿਤ ਛਕਣਾ ਠੀਕ ਹੈ, ਮਹਾਰਾਜ ਨੇ ਕਿਹਾ ਸੀ ਜ਼ਰੂਰੀ ਹੈ, ਪਰ ਉਹ ਐਂ ਨਹੀਂ ਕਿਹਾ ਸੀ ਵੀ ਐਵੇਂ ਤੁਸੀਂ ਛਕ ਲਓ ਤੇ ਬਾਅਦ ਦੇ ਵਿੱਚ ਜਿਹੜਾ ਕੋਈ ਕਲੰਕ ਲੱਗ ਜੇ ਤੁਹਾਨੂੰ ਜਾਂ ਕੋਈ ਮਾੜੇ ਚੰਗੇ ਕਰਮ ਕਰੋ, ਇਹ ਤੋਂ ਬਚਣਾ ਆਪਾਂ।
ਸਹੀ ਹੈ। ਇਸੇ ਕਰਕੇ ਫਿਰ ਲੋਕ ਡਿਪਰੈਸ਼ਨ ਦੇ ਵਿੱਚ ਵੀ ਜਾ ਰਹੇ ਆ।
ਡਿਪਰੈਸ਼ਨ 'ਚ ਜਾਣਾ ਹੀ ਆ ਵੀਰ ਜੀ, ਜਿੰਨਾ ਚਿਰ ਇਨਸਾਨ ਰੱਬ ਬਣੂਗਾ, ਆਪਦੇ ਹਿਸਾਬ ਨਾਲ ਚੱਲੂਗਾ ਵੀ ਬੱਚੇ ਮੇਰੇ ਹਿਸਾਬ ਨਾਲ ਚੱਲੇ, ਦੁਨੀਆਦਾਰੀ ਮੇਰੇ ਹਿਸਾਬ ਨਾਲ ਚੱਲੇ। ਅਸੀਂ ਹੁਣ ਇੱਕ ਮੈਨੂੰ ਭੈਣ ਦਾ ਫੋਨ ਆਇਆ ਸੀਗਾ ਬਾਹਰੋਂ ਤੇ ਉਹ ਦੱਸਦੇ ਪਏ ਸੀ ਵੀ ਵੀਰ ਜੀ, ਕਹਿੰਦੇ ਤੁਹਾਨੂੰ ਤੁਹਾਡੀ ਗੱਲ ਬਹੁਤ ਵਧੀਆ ਲੱਗੀ। ਉਹਨਾਂ ਦੇ 3 ਬੱਚੇ ਆ। ਉਹ ਕਹਿੰਦੇ ਜਿਹੜਾ ਇੱਕ ਬੱਚਾ ਸੀ ਸਾਡਾ, ਉਹ ਮਤਲਬ ਜੋ ਪਹਿਲਾਂ ਸੀਗਾ, ਮਤਲਬ ਉਹ ਵਿਆਹ ਹੋਇਆ ਸੀਗਾ ਹਸਬੈਂਡ ਦਾ, ਉਹਦੇ ਵਿੱਚੋਂ ਉਹਦੀ ਕੇਅਰ ਕਹਿੰਦੇ ਬਹੁਤ ਘੱਟ ਹੋਈ ਤੇ ਉਹ ਸਾਰਿਆਂ ਤੋਂ ਜ਼ਿਆਦਾ ਸਿਆਣਾ ਨਿਕਲਿਆ।
ਹਾਂਜੀ
ਦੇਖ ਲਓ ਤੁਸੀਂ, ਇੰਨਾ ਸਿਆਣਾ, ਕਹਿੰਦੇ ਵੀ ਉਹਨੂੰ ਤਾਂ ਨਾ ਤਾਂ ਉਹਦੇ ਵਾਸਤੇ ਸਮਾਂ ਦੇ ਹੋਇਆ ਤੇ ਅੱਜ ਦੇ ਟਾਈਮ ਉਹ ਸਕਸੈਸ ਹੈ। ਜਿਨ੍ਹਾਂ ਨੂੰ ਬਾਹਲੀਆਂ ਪਹਿਰੇ ਲੱਗੇ ਹੁੰਦੇ, ਬਾਹਲਾ ਸਮਝਾਇਆ ਜਾਂਦਾ, ਬਾਹਲਾ ਗੱਪ ਪੈ ਜਾਂਦਾ, ਉਹ ਬੱਚੇ ਢੀਠ ਹੋ ਜਾਂਦੇ ਆ ਤੇ ਉਹ ਫਿਰ ਮਤਲਬ ਉਹ ਚੀਜ਼ ਤੇ ਪਹੁੰਚਦੇ ਨਹੀਂ ਜਿੱਥੇ ਪਹੁੰਚਣਾ ਚਾਹੀਦਾ। ਜੇ ਉਹਨਾਂ ਦਾ ਕੋਈ ਪਿਛਲਾ ਸੰਸਕਾਰ ਹੈ, ਫਿਰ ਚਾਹੇ ਉਹਨਾਂ ਦੇ ਕੋਈ ਧਿਆਨ ਘੱਟ ਵੀ ਦੇਵੇ, ਉਹ ਤਾਂ ਵੀ ਤਰੱਕੀ ਕਰ ਜਾਣਗੇ।
ਹਾਂਜੀ। ਸਹੀ ਗੱਲ।
ਗਰੀਬ ਘਰਾਂ ਦੇ ਵਿੱਚੋਂ ਹੀ ਉੱਠ ਕੇ ਅੱਜ ਦੇ ਟਾਈਮ ਲੋਕ ਸਕਸੈਸ ਹੋਏ ਆ, ਜਿਵੇਂ ਬਾਬਾ ਰਾਮਦੇਵ ਹੋ ਗਿਆ ਜਾਂ ਹੋਰ ਬੰਦੇ ਆ, ਇਹ ਸਭ ਉਸ ਗਰੀਬੀ ਦੀ ਲਾਈਨ ਚੋਂ ਨਿਕਲੇ ਆ ਜਿੱਥੋਂ ਵੀ ਬਹੁਤ ਬੁਰੇ ਹਾਲਾਤ ਹੁੰਦੇ ਸੀਗੇ।
ਹਾਂਜੀ ਹਾਂਜੀ। ਠੀਕ ਹੈ।
ਕੋਈ ਇਹ ਨਹੀਂ ਹੈਗਾ ਵੀ ਤੁਸੀਂ ਕਹੋ ਵੀ ਅਸੀਂ ਆਪਦੇ ਬੱਚੇ ਦੀ ਕਿਸਮਤ ਬਦਲ ਲਾਂਗੇ। 2 ਬੱਚੇ ਆ, ਇੱਕ ਦਾ ਮਨ ਕਿਹੋ ਜਿਹਾ ਹੋਊਗਾ, ਇੱਕ ਦਾ ਕਿਹੋ ਜਿਹਾ ਹੋਊਗਾ, ਦੋਨੇ ਬੱਚਿਆਂ ਦਾ ਸੁਭਾਅ ਨਹੀਂ ਰਲਦਾ ਕਿਉਂਕਿ ਉਹ ਅੱਡ ਅੱਡ ਲੋਕ ਚੋਂ ਆਏ ਆ।
ਮਤਲਬ
ਕੋਈ ਕਿਸੇ ਲੋਕ ਚੋਂ ਆਇਆ, ਕੋਈ ਕਿਸੇ ਚੋਂ ਆਇਆ, ਪੁਰਾਣੇ ਸੰਸਕਾਰ ਹੁੰਦੇ ਆ। ਇਸ ਕਰਕੇ ਅਸੀਂ ਡਿਪਰੈਸ਼ਨ 'ਚ ਨਾ ਜਾਈਏ, ਉਲਝੀਏ ਨਾ। ਜਿਹੋ ਜਿਹਾ ਉਹਨਾਂ ਦਾ ਕਰਮ ਆ ਉਹ ਰਹਿਣਾ। ਅਸੀਂ ਰੱਬ ਨਹੀਂ ਬਣ ਸਕਦੇ, ਅਸੀਂ ਅਰਦਾਸ ਕਰ ਸਕਦੇ ਮਾਲਕ ਨੂੰ ਨਾ, ਪਰਮਾਤਮਾ ਸਮੱਤ ਬਖਸ਼ੇ।
ਠੀਕ। ਹਾਂ, ਮਤਲਬ ਜਿਨ੍ਹਾਂ ਦਾ ਮਤਲਬ ਅੱਜ ਜੀਵਨ ਉੱਚਾ, ਉਹਨਾਂ ਦੇ ਪਿਛਲੇ ਕੋਈ ਕਰਮ ਸੀਗੇ ਮਤਲਬ ਚੰਗੇ ਚੰਗੇ ਕਰਮ ਸੀਗੇ।
ਉਹ ਪਿਛਲੇ ਕਰਮਾਂ ਤੋਂ ਬਗੈਰ ਹੁਣ ਬੜੇ ਆਪਾਂ ਫੈਮਲੀਆਂ ਇਹੋ ਜਿਹੀਆਂ ਵੇਖੀਆਂ, ਮਾਂ ਪਿਓ ਅਨਪੜ੍ਹ ਆ ਜਮਾਂ, ਤੇ ਬੱਚਿਆਂ ਨੇ ਤੁਸੀਂ ਦੇਖ ਲਓ ਵੀ ਕੋਈ ਐਡਵੋਕੇਟ ਬਣ ਗਿਆ, ਕੋਈ ਕੁਛ ਬਣ ਗਿਆ, ਹਨਾ, ਤੇ ਬੜੇ ਪੜ੍ਹੇ ਲਿਖੇ ਆ, ਉਹਨਾਂ ਦੇ ਜਵਾਕ ਪੜ੍ਹੇ ਹੀ ਨਹੀਂ ਹੈਗੇ ਜਮਾਂ।
ਹਾਂਜੀ ਹਾਂਜੀ। ਹਾਂਜੀ। ਠੀਕ।
ਮਤਲਬ ਤੁਹਾਡੇ ਸੰਸਕਾਰ ਕੰਮ ਕਰਦੇ ਆ।
ਮਤਲਬ ਅੱਜ ਵੀ ਜੇ ਹੁਣ ਅੱਜ ਆਪਾਂ ਚੰਗੇ ਕਰਮ ਕਰਦੇ ਹਾਂ, ਆਪਣਾ ਅਗਲਾ ਸਵਾਰਿਆ ਜਾ ਸਕਦਾ।
ਅਗਲਾ ਤਾਂ ਹੋਣਾ ਹੀ ਹੈ, ਜੇ ਆਪਾਂ ਅੱਜ ਦੇ ਟਾਈਮ ਬੰਦਗੀ ਕਰਾਂਗੇ, ਕੋਈ ਚੰਗੇ ਕਰਮ ਕਰਾਂਗੇ, ਇਹ ਕਰਮ ਭੂਮੀ ਹੈ।
ਕਈ ਮਤਲਬ ਮੇਰਾ ਕਹਿਣ ਦਾ ਮਤਲਬ ਹੈ ਵੀ ਬਹੁਤ ਸਾਰੇ ਮਤਲਬ ਤੁਸੀਂ ਪੋਡਕਾਸਟ ਵੀ ਕਰਕੇ ਆਏ ਸੀ, ਉਹਦੇ ਵਿੱਚ ਹੀ ਮੈਂ ਸਵਾਲ ਪੜ੍ਹੇ ਸੀ।
ਹਾਂਜੀ।
ਲੋਕ ਕਹਿੰਦੇ ਅਸੀਂ ਬਹੁਤ ਚਿਰ ਤੋਂ ਕਰਦੇ ਪਏ ਹਾਂ, ਪਰ ਸਾਨੂੰ ਕੁਛ ਐਂ ਲੱਗਦਾ ਵੀ ਜਿਵੇਂ ਕੁਛ ਹੋ ਨਹੀਂ ਰਿਹਾ।
ਨਹੀਂ ਨਹੀਂ, ਕਰਦੇ ਨਹੀਂ ਨਾ ਪਏ।
ਪਰ ਮਤਲਬ ਉਹਦਾ ਫਾਇਦਾ ਤਾਂ ਹੈਗਾ ਹੀ ਆ ਕਿਵੇਂ ਨਾ ਕਿਵੇਂ।
ਜਦੋਂ ਕੋਈ ਵੀ ਚੀਜ਼ ਆ, ਮਹਾਰਾਜ ਨੇ ਕਹਿ ਹੀ ਦਿੱਤਾ, ਜਦੋਂ ਪ੍ਰਭ ਘਾਲਿਆ ਕਿਸੇ ਦਾ ਇੱਕ ਤਿਲ ਨਾ ਗਵਾਏ, ਜੇ ਜਗਤ ਮਜੂਰੀ ਦੇਤ ਹੈ ਕਿਉ ਰਾਖੇਗਾ ਭਗਵਾਨ। ਜਦੋਂ ਮਾਲਕ ਇੱਕ ਕਿਸੇ ਦੀ ਘਾਲਣਾ ਕੀਤੀ ਥੋੜੀ ਵਿਅਰਥ ਕਰ ਸਕਦਾ। ਅਸੀਂ ਹੁਣ ਉਦਾਂ ਹੀ ਥੋੜਾ ਮੋਟਾ ਜਪ ਕੇ ਤੇ ਫਿਰ ਅਸੀਂ ਪਰਹੇਜ਼ ਵੀ ਨਹੀਂ ਕਰਦੇ, ਨਿੰਦਿਆ ਚੁਗਲੀ ਵੀ ਕਰੀ ਜਾਂਦੇ, ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਵੀ ਕਰਦੇ ਆ। ਇੰਨਾ ਚਿਰ ਜਿਹੜੇ ਬੰਦੇ ਨੇ ਲਾਇਆ ਉਹ ਗੱਲ ਇੰਨੀ ਪਹਿਲਾਂ ਕਹੂਗਾ ਹੀ ਨਹੀਂ ਵੀ ਮੈਂ ਇੰਨਾ ਟਾਈਮ ਲਾ ਲਿਆ ਤੇ ਮੇਰਾ ਕੁਝ ਬਣਿਆ ਨਹੀਂ।
ਹਾਂਜੀ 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 ਹਾਂਜੀ।
ਪਰਮਾਤਮਾ ਦਾ ਨਾਮ ਜਪਿਆ ਕਿਵੇਂ ਵਿਅਰਥ ਹੋ ਸਕਦਾ? ਗ੍ਰੰਥ ਥੋੜੀ ਝੂਠ ਬੋਲ ਸਕਦੇ ਆ।
ਬਿਲਕੁਲ ਸਹੀ ਗੱਲ ਹੈ।
ਮਹਾਰਾਜ ਕਹਿੰਦੇ ਵੀ ਗ੍ਰੰਥ ਨਹੀਂ ਝੂਠੇ, ਝੂਠਾ ਜੋ ਨਾ ਵਿਚਾਰੇ। ਉਹਨਾਂ ਨਾ ਇੱਕ ਬਾਬੇ ਕਬੀਰ ਜੀ ਦੀ ਪੰਕਤੀ ਹੈ, ਉਹ ਬਾਬੇ ਕਬੀਰ ਜੀ ਦੀ ਬਹੁਤ ਵਧੀਆ ਬਾਣੀ, ਉਹਨਾਂ ਨੇ ਦੱਸਿਆ ਹੋਇਆ ਵੀ ਗ੍ਰੰਥ ਨਹੀਂ ਝੂਠੇ ਹੈਗੇ, ਝੂਠਾ ਉਹ ਆ ਜਿਹੜਾ ਵਿਚਾਰਦਾ ਨਹੀਂ, ਜਿਹੜਾ ਚੱਲਦਾ ਨਹੀਂ।
ਹੂੰ। ਹਾਂਜੀ ਹਾਂਜੀ। ਹੂੰ।
ਇੱਕ ਬੜੀ ਅਕਸਰ ਹੀ ਤੁਸੀਂ ਕਹਾਵਤ ਵੇਖੀ ਹੋਣੀ ਆ, ਲੋਕ ਕਹਿੰਦੇ ਆ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ।
ਤਾਂ ਪਰ ਚਾਰ ਹੀ।
ਕਹਿੰਦੇ ਵਿੱਦਿਆ ਵਿਚਾਰੀ ਆ, ਮੈਂ ਕਿਹਾ ਵਿਚਾਰੀ ਉਵੇਂ ਵਿਚਾਰੀ ਨਹੀਂ, ਵਿੱਦਿਆ ਨੂੰ ਵਿਚਾਰ ਕੇ ਤੇ ਉਹਦੇ ਤੇ ਚੱਲਣਾ, ਆਪਾਂ ਵੇਖਣਾ ਵੀ ਵਿੱਦਿਆ ਕੀ ਕਹਿ ਰਹੀ ਆ।
ਹੂੰ। ਹੂੰ।
ਵਿੱਦਿਆ ਦਾ ਜਦੋਂ ਵਿਚਾਰ ਕਰਦੇ ਆ ਫਿਰ ਆਪਾਂ ਉੱਤੇ ਚੱਲਦੇ, ਵਿਚਾਰੀ ਦੂਜੀ ਵਿਚਾਰੀ ਨਹੀਂ ਜਿਵੇਂ ਅਗਲਾ ਕਹਿੰਦੇ ਉਹ ਵਿਚਾਰਾ ਬੰਦਾ।
ਹਾਂ, ਭੋਲਾ ਭੋਲਾ ਉਹ ਨਹੀਂ।
ਹਾਂ, ਵਿੱਦਿਆ ਵਿਚਾਰੀ ਜਦੋਂ ਵਿਚਾਰ ਕੇ ਉਹਨੂੰ ਪੜ੍ਹਿਆ ਵੀ ਮਹਾਰਾਜ ਨੇ ਕੀ ਲਿਖਿਆ, ਫਿਰ ਉੱਤੇ ਚੱਲਿਆ ਤਾਂ ਪਰਉਪਕਾਰੀ, ਫਿਰ ਪਰਉਪਕਾਰ ਕਰ ਸਕਦਾ ਬੰਦਾ ਆਪਦੇ ਤੇ ਵੀ ਕਿਸੇ ਤੇ ਵੀ।
ਇਹ ਬਾਹਰ ਸਹੀ ਗੱਲ। ਠੀਕ ਹੈ।
ਪੰਕਤੀਆਂ ਹੀ ਅਸੀਂ ਗਲਤ ਲੈ ਲਈਆਂ, ਹੋਰ ਪਾਸੇ ਉਲਝ ਗਏ।
ਹਾਂਜੀ, ਉਹ ਫਿਰ ਆਪਦੇ ਹਿਸਾਬ ਨਾਲ ਲੋਕੀ ਆਪਦਾ ਉਹਦਾ ਕੱਢ ਲੈਂਦੇ ਮਤਲਬ ਜਿਵੇਂ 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 ਵਰਤਦਾ ਕੋਈ।
ਹਾਂਜੀ ਹਾਂਜੀ, ਮਤਲਬ ਆਪਦੇ ਹਿਸਾਬ ਨਾਲ ਕੱਢੇ ਆ, ਪਰ ਮਾਲਕ ਨੇ ਤਾਂ ਬੜਾ ਸਿੰਪਲ ਧਰਮ ਦਿੱਤਾ ਸੀਗਾ ਸਾਨੂੰ, ਕੁਛ ਲੋਕਾਂ ਨੇ ਆਪਦੇ ਫਾਇਦੇ ਵਾਸਤੇ ਉਲਝਾਤਾ।
ਹਾਂਜੀ ਹਾਂਜੀ। ਤੇ ਤੁਸੀਂ ਮਤਲਬ ਹੁਣ ਪੋਡਕਾਸਟ ਵੀ ਕਰਕੇ ਆਏ, ਮੈਂ ਵੇਖਿਆ ਸੀ, ਉਹਦੇ 'ਚ ਚੰਗੇ ਰਿਵਿਊ ਆ ਮਤਲਬ ਲੋਕਾਂ ਦੇ ਆਏ ਆ।
ਹਾਂਜੀ
ਉਹਦੇ 'ਚ ਮਤਲਬ ਮੈਂ ਪੁੱਛਣਾ ਚਾਹੁੰਦਾ ਸੀ ਤੁਹਾਡਾ ਮਤਲਬ ਜੋ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਸੀ, ਉਹ ਮਤਲਬ ਪਹੁੰਚ ਗਿਆ ਲੋਕਾਂ ਤਾਈਂ ਜਾਂ ਕਿੰਨਾ ਕੁ ਤੁਸੀਂ?
ਹਾਂਜੀ। ਬਹੁਤ ਥੋੜੇ ਬੰਦਿਆਂ ਨੂੰ ਸਮਝ ਲੱਗੀ ਵੀਰ ਜੀ, ਹਜੇ ਵੀ ਲੋਕ ਸਰੀਰਾਂ ਨਾਲ ਜੁੜੇ ਹੋਏ ਆ ਤੇ ਬੜੇ ਫੋਨ ਸਾਨੂੰ ਵੀ ਆਉਂਦੇ ਆ, ਕਹਿਣਗੇ ਜੀ ਤੁਸੀਂ, ਮੈਨੂੰ ਇੱਕ ਮਾਤਾ ਜੀ ਦਾ ਵੀ ਫੋਨ ਆਇਆ ਸੀਗਾ ਤੇ ਉਹ ਵੀ ਕਹਿੰਦੇ ਸੀ, ਉਹਨਾਂ ਨੂੰ ਮੈਂ ਕਿਹਾ ਮਾਤਾ ਜੀ ਤੁਸੀਂ ਨਾ ਕਿਸੇ ਸਰੀਰ ਨਾਲ ਨਾ ਜੁੜੋ, ਤੁਸੀਂ ਕੋਸ਼ਿਸ਼ ਕਰੋ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜਨਾ, ਆਪਾਂ ਨੂੰ ਕਿਸੇ ਵਿਚੋਲੇ ਦੀ ਲੋੜ ਹੀ ਨਹੀਂ ਹੈਗੀ।
ਹੂੰ।
ਸਾਡੇ ਮਨ 'ਚ ਇਹ ਗੱਲ ਬਹਾ ਦਿੱਤੀ ਗਈ ਆ ਮਹਾਂਪੁਰਖਾਂ ਨੇ। ਮਹਾਂਪੁਰਖ ਅੱਜ ਦੇ ਸਮੇਂ 'ਚ ਕਿੱਥੇ ਆ? ਬਹੁਤ ਕੋਈ ਮਹਾਰਾਜ ਦੀ ਕਿਰਪਾ ਹੋਵੇ ਫੇਰ ਜਾ ਕੇ ਕੋਈ ਸਾਧੂ ਮਿਲਦਾ। ਸਾਨੂੰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਿੱਤੇ ਹੋਏ ਆ, ਤੁਸੀਂ ਬੰਦਗੀ ਕਰੋ ਤੇ ਅਰਦਾਸ ਕਰੋ, ਮਾਲਕ ਕਿਰਪਾ ਕਰੂਗਾ।
ਹੂੰ।
ਕਿਉਂ ਆਪਦਾ ਮਿਹਨਤ ਦਾ ਪੈਸਾ ਖਰਾਬ ਕਰੀ ਜਾਂਦੇ ਇੱਧਰ ਉੱਧਰ? ਉਹਦੇ ਤੋਂ ਬਿਹਤਰ ਹੈ ਵੀ ਅਸੀਂ ਸਿੱਧੇ ਰਾਹ ਤੇ ਤੁਰੀਏ, ਰਾਤ ਨੂੰ ਉੱਠ ਕੇ ਨਾਮ ਜਪੀਏ, ਅੱਧਾ ਘੰਟਾ ਜ਼ਰੂਰ ਲਾਈਏ। ਜੋ ਵੀ ਇਹ ਵਿਚਾਰ ਸੁਣਦੇ ਪਏ ਆ, ਜਿਹੜੇ ਜ਼ਿਆਦਾ ਜਪਦੇ ਆ ਫਿਰ ਉਹਨਾਂ ਤੇ ਤਾਂ ਮਾਲਕ ਦੀ ਕਿਰਪਾ।
ਸਹੀ ਹੈ।
ਅੱਧਾ ਪੌਣਾ ਘੰਟਾ ਲਾਓ ਤੇ ਤੁਸੀਂ ਸਿਮਰਨ ਕਰੋ ਤੇ ਅਰਦਾਸ ਕਰੋ, ਮਹਾਰਾਜ ਪੂਰੀ ਕਰਦਾ। ਸਾਰੀ ਜ਼ਿੰਦਗੀ ਅਸੀਂ ਤਾਂ ਕਿਸੇ ਬਾਬੇ ਅੱਗੇ ਗਏ ਨਹੀਂ ਤੇ ਜਾਂ ਕੋਈ ਅਰਦਾਸ ਨਹੀਂ ਕੀਤੀ। ਹਾਂ, ਮਿਲੇ ਜ਼ਰੂਰ ਆ, ਚਲੋ ਸਤਿਕਾਰ ਵੀ ਕੀਤਾ, ਪੈਰੀ ਹੱਥ ਵੀ ਲਾਉਣੇ ਪੈ ਜਾਂਦੇ। ਮੈਂ ਇਹ ਨਹੀਂ ਕਹਿੰਦਾ ਜੀ ਤੁਸੀਂ ਏਡੇ ਕੱਟੜ ਹੋਵੋ, ਪੈਰੀ ਹੱਥ ਆਪਾਂ ਆਪਦੇ ਬਜ਼ੁਰਗਾਂ ਦੇ ਕਿਹੜਾ ਨਹੀਂ ਲਾਉਂਦੇ, ਪਰ ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਬਾਬਿਆਂ ਨੂੰ ਕਹਿਣ ਲੱਗ ਜਾਓ ਜੀ ਕਿਰਪਾ ਕਰਦੇ।
ਸਹੀ ਹੈ।
ਕਿਰਪਾ ਸਾਨੂੰ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰ ਸਕਦੇ ਆ। ਮਹਾਰਾਜ ਨੇ ਜਦੋਂ ਹੁਕਮ ਦੇ ਕੇ ਚਲੇ ਗਏ ਫਿਰ ਗੱਲ ਖਤਮ ਹੋ ਗਈ, ਫਿਰ ਅਸੀਂ ਵਾਰ-ਵਾਰ ਉਲਝ ਜਾਂਦੇ ਹਾਂ। ਅਸੀਂ ਧਰਮ ਦੇ ਮਸਲਿਆਂ 'ਚ ਨਹੀਂ ਪੈਣਾ, ਕੋਈ ਬਾਬਿਆਂ ਦੇ ਚੱਕਰਾਂ 'ਚ ਨਹੀਂ ਪੈਣਾ, ਸਾਨੂੰ ਕਿਸੇ ਵਿਚੋਲੇ ਦੀ ਲੋੜ ਨਹੀਂ। ਕੋਸ਼ਿਸ਼ ਕਰੀਏ ਅਸੀਂ ਡਾਇਰੈਕਟ ਮਾਲਕ ਨਾਲ ਜੁੜ ਗਏ। 6 ਮਹੀਨੇ ਮੇਰੇ ਕਹਿਣ ਤੇ ਮੈਂ ਹਰ ਇਨਸਾਨ ਨੂੰ ਕਹਿਣਾ ਕਰਕੇ ਵੇਖੇ ਤੇ ਮਾਲਕ ਕਿਰਪਾ ਕਰੂਗਾ। ਕਿਸੇ ਚੀਜ਼ ਦੀ ਤੋੜ ਨਹੀਂ ਆ ਸਕਦੀ ਜ਼ਿੰਦਗੀ 'ਚ ਜੇ ਅਸੀਂ ਇਨਸਾਨਾਂ ਦਾ ਆਸਰਾ ਛੱਡ ਦਈਏ ਤਾਂ ਪ੍ਰਮਾਤਮਾ ਦਾ ਆਸਰਾ ਤੱਕੀਏ। ਅਸੀਂ ਲੋਕਾਂ ਤੇ ਜ਼ਿਆਦਾ ਵਿਸ਼ਵਾਸ ਕਰਦੇ ਹਾਂ ਤੇ ਪ੍ਰਮਾਤਮਾ ਤੇ ਘੱਟ ਕਰਦੇ ਹਾਂ।
ਹਾਂਜੀ, ਹਾਂ, ਲੋਕ ਨਾ ਆਪਦੀਆਂ ਜਿਵੇਂ ਸਮੱਸਿਆਵਾਂ ਨੂੰ ਸੁਲਝਾਉਣ ਦੇ ਵਾਸਤੇ ਇੱਕ ਦੂਜੇ ਨੂੰ ਕਹਿ ਦਿੰਦੇ ਆ ਵੀ ਜਾਂ ਕਿਸੇ ਗ੍ਰੰਥੀ ਨੂੰ ਜਾਂ ਕਿਸੇ ਉੱਘੇ ਕਥਾਵਾਚਕ ਨੂੰ, ਤੁਸੀਂ ਜੀ ਸਾਡੀ ਅਰਦਾਸ ਕਰ ਦਿਓ।
ਹਾਂਜੀ।
ਹਨਾ, ਇਹਦੇ ਵਿੱਚ ਮਤਲਬ ਕੀ ਆ, ਅਰਦਾਸ ਆਪਾਂ ਨੂੰ ਕਰਾਉਣੀ ਚਾਹੀਦੀ ਆ ਜਾਂ ਆਪਾਂ ਨੂੰ ਆਪ ਕਰਨੀ ਚਾਹੀਦੀ ਆ?
ਨਹੀਂ ਨਹੀਂ, ਅਰਦਾਸ ਹੁਣ ਭਾਜੀ ਸਾਨੂੰ ਵੀ ਫੋਨ ਆਉਂਦੇ ਆ, ਜੇ ਆਪਾਂ ਪੈਸੇ ਇਕੱਠੇ ਕਰਨੇ ਹੋਣ ਤਾਂ 50 ਲੱਖ ਰੁਪਈਆ ਇਕੱਠਾ ਹੋ ਜੇ ਮਹੀਨੇ ਦੇ ਵਿੱਚ।
ਹਾਂਜੀ।
ਮਤਲਬ ਉਹ ਜਿਹੜਾ ਸੰਗਤ ਦਾ ਪੈਸਾ ਹੋਊਗਾ ਨਾ, ਉਹ ਫਿਰ ਤੰਗ ਬਹੁਤ ਕਰਦਾ। ਲੋਕਾਂ ਨੂੰ ਇਹੀ ਸਮਝਾ ਰਹੇ ਆ। ਇੱਕ ਬੜੀ ਪਿਆਰੀ ਬੱਚੀ ਸੀਗੀ 19-20 ਸਾਲ ਦੀ, ਆਪਣੇ ਬੱਚਿਆਂ ਜਿੱਡੀ, ਤੇ ਉਹਦਾ ਫੋਨ ਆਇਆ ਮੈਨੂੰ, ਕਹਿੰਦੀ ਵੀਰੇ ਮੈਂ ਤੁਹਾਡੇ ਨਾਲ ਵਿਚਾਰ ਕਰ ਸਕਦੀ? ਮੈਂ ਕਿਹਾ ਹਾਂ ਪੁੱਤ ਕਰ ਸਕਦਾ ਵਿਚਾਰ। ਕਹਿੰਦੀ ਵੀ ਮੇਰੇ ਕੋਲੇ ਕੁਛ ਦਸਵੰਧ ਦੇ ਪੈਸੇ ਆ ਤੇ ਮੈਂ ਡਿਪਰੈਸ਼ਨ 'ਚ ਚਲੀ ਗਈ ਸੀ ਤੇ ਹੁਣ ਮੈਂ ਆਪਦਾ ਬਿਜ਼ਨਸ ਕੀਤਾ ਵਾ ਤੇ ਇਦਾਂ ਕਰਕੇ।
ਹਾਂਜੀ।
ਮੈਂ ਕਿਹਾ ਪੁੱਤ ਕੋਈ ਪੈਸਾ ਸਾਨੂੰ ਭੇਜਣ ਦੀ ਲੋੜ ਨਹੀਂ, ਸਾਡੇ ਕੋਲੇ ਮਾਲਕ ਦੀ ਕਿਰਪਾ, ਜੇ ਲੋੜ ਹੋਊ ਤੈਨੂੰ ਦੱਸ ਦਾਂਗੇ। ਤੂੰ ਆਪ ਜਿਹੜਾ ਤੈਨੂੰ ਲੋੜਵੰਦ ਲੱਗਦਾ ਉਹਦੀ ਦੇ, ਤੂੰ ਮਦਦ ਕਰ ਉਹਨੂੰ, ਹਨਾ। ਉਹ ਬੰਦੇ ਨੂੰ ਨਾ ਪੈਸੇ ਦੇ ਵੀ ਜਿਹੜਾ ਤੈਨੂੰ ਪਤਾ ਨਹੀਂ ਵੀ ਕਿਸੇ ਬਾਬੇ ਨੂੰ ਕਹਿਤਾ ਜਾਂ ਕਿਸੇ ਨੂੰ ਉੱਦਾਂ ਪਾਤੇ ਆ ਵੀ ਤੁਹਾਡੀ ਅਰਦਾਸ ਦੇ ਨਾਂ ਤੇ ਲੋਕ ਤੁਹਾਡੇ ਤੋਂ ਪੈਸੇ ਲੈ, ਲੋਕ 25-25 ਹਜ਼ਾਰ ਰੁਪਈਆ ਲੋਕਾਂ ਨੇ ਪਾਇਆ ਹੋਇਆ ਮੈਨੂੰ ਦੱਸਦੇ ਪਏ ਆ, ਤੇ ਕਹਿੰਦੇ ਬਣਿਆ ਕੁਛ ਨਹੀਂ।
ਹਾਂਜੀ।
ਬਣਨਾ ਕੀ ਆ ਜਦੋਂ ਤੁਸੀਂ ਪੈਸਾ ਦੇ ਕੇ ਥੋੜੀ ਕੋਈ ਰੱਬ ਦੀ ਸ਼ੋਹਰਤ ਖਰੀਦ ਸਕਦੇ। ਮੇਰੀ ਬੇਨਤੀ ਆ, ਆਪਾਂ ਉਲਝੀਏ ਨਾ ਇਹਨਾਂ ਚੀਜ਼ਾਂ 'ਚ, ਆਪਦੀ ਅਰਦਾਸ ਆਪ ਕਰੀਏ।
ਹਾਂਜੀ।
ਤੇ ਦੇਖੋ ਤੁਸੀਂ 6 ਮਹੀਨੇ ਮੇਰੇ ਕਹਿਣ ਤੇ ਸਾਰਾ ਕੁਝ ਛੱਡ ਦਿਓ ਤੇ ਮਾਲਕ ਕਿਰਪਾ ਕਰੂਗਾ, ਤੁਸੀਂ ਆਪ ਹਾਲਾਤ ਬਦਲਦੇ ਵੇਖੋਗੇ।
ਸਹੀ ਹੈ, ਠੀਕ ਹੈ ਜੀ। ਇੱਕ ਆਪਣਾ ਬਾਣੀ ਬਾਰੇ ਕੁਛ ਪੁੱਛਣਾ ਸੀ ਜੀ, ਬਾਣੀ ਮਤਲਬ ਪੜ੍ਹਨ ਦਾ ਵੀ ਸਾਨੂੰ ਪੜ੍ਹਨੀ ਚਾਹੀਦੀ ਆ ਜਾਂ ਮਤਲਬ ਸਿਮਰਨ ਕਰਨਾ ਚਾਹੀਦਾ?
ਬਾਣੀ ਦਾ ਵੀਰ ਜੀ ਜੇ ਤੁਸੀਂ ਵਿਚਾਰ ਕੇ ਪੜ੍ਹਦੇ ਆ ਨਾ ਫੇਰ ਤਾਂ ਉਹ ਠੀਕ ਹੈ, ਜੋ ਬਾਣੀ ਕਹਿ ਰਹੀ ਅਸੀਂ ਕਰਨਾ। ਹੁਣ ਸੁਖਮਨੀ ਸਾਹਿਬ ਦਾ ਪਾਠ ਹਰ ਬੰਦਾ ਕਰੀ ਜਾਂਦਾ, ਪਰ ਜੋ ਮਹਾਰਾਜ ਕਹਿ ਰਹੇ ਉਹ ਕਰ ਨਹੀਂ ਰਿਹਾ। ਸੁਖਮਨੀ ਸਾਹਿਬ ਦੇ ਵਿੱਚ ਮਹਾਰਾਜ ਨੇ ਸ਼ੁਰੂ 'ਚ ਹੀ ਸਾਨੂੰ ਕਿਹਾ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਓ।
ਸਿਮਰ ਸੁਖ ਪਾਵੋ।
ਨਾ ਅਸੀਂ ਸਿਮਰਨ ਕਰਦੇ ਪਏ, ਨਾ ਨਾਮ ਜਪਦੇ ਪਏ ਆ। ਮਹਾਰਾਜ ਸਾਨੂੰ ਕਹਿ ਰਹੇ ਆ, ਅਸੀਂ ਪੜ੍ਹੀ ਜਾ ਰਹੇ ਆ। ਪੜ੍ਹ ਕੇ ਜੋ ਮਹਾਰਾਜ ਨੇ ਕਿਹਾ ਸੀ ਉਹ ਕਰਨਾ, ਨਾ ਕੀ ਹੈਗਾ ਵੀ ਅਸੀਂ ਕਿਸੇ ਸਰੀਰ ਨਾਲ ਜੁੜ ਕੇ ਕਹਿਣਾ ਜੀ ਉਹ ਬਾਣੀ ਤੁਸੀਂ ਕੰਠ ਕਰਕੇ ਉਹਦਾ ਫਾਇਦਾ ਕੀ ਜਦੋਂ ਜੀਵਨ ਨਹੀਂ ਬਦਲਿਆ। 20-20 ਸਾਲ ਹੋ ਗਏ ਗੁਰਦੁਆਰੇ ਜਾਂਦੇ ਆ, 25-25 ਸਾਲ ਹੋ ਗਏ ਮਹਾਂਪੁਰਖਾਂ ਕੋਲੇ ਜਾਂਦੇ ਆ, ਪਰ ਜੀਵਨ ਨਹੀਂ ਬਦਲਿਆ। ਜਿੰਨਾ ਚਿਰ ਜੀਵਨ ਨਹੀਂ ਬਦਲਿਆ ਤੇ ਓਨਾ ਚਿਰ ਫਿਰ ਉਹ ਤਾਂ ਫਿਰ ਐਵੇਂ ਇੱਕ ਕੰਨ ਰਸ ਹੈ, ਜਿੰਨਾ ਮਰਜ਼ੀ ਇਕੱਠਾ ਕਰੀ ਜਾਓ।
ਹਾਂਜੀ।
ਸੁਣੀ ਚਲੋ ਕਥਾ, ਜਿੰਨੀਆਂ ਮਰਜ਼ੀ ਸੁਣ ਲਓ, ਕਥਾ ਸੁਣਨ ਨਾਲ ਕੀ ਹੋ ਜਾਊਗਾ? ਕੋਸ਼ਿਸ਼ ਕਰਨੀ ਆਪਾਂ ਆਪਦੇ ਆਪ ਨੂੰ ਬਦਲਾਅ ਵਾਲੇ ਪਾਸੇ ਲੈ ਆਈਏ। ਬਦਲਾਅ ਉਦੋਂ ਹੀ ਹੋਊਗਾ ਜਦੋਂ ਵਿਚਾਰ ਕੇ ਪੜੋਗੇ। ਜੇ ਲਿਖਿਆ ਨਾ ਮਹਾਰਾਜ ਨੇ, ਜਿਨੀ ਨਾਮ ਧਿਆਇਆ ਗਏ ਮੁਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ।
ਕੀਤੀ ਛੁੱਟੀ ਨਾਲ।
ਫੇਰ ਉਹ ਮਹਾਰਾਜ ਨੇ ਦੱਸਿਆ ਵੀ ਜਿਨ੍ਹਾਂ ਨੇ ਨਾਮ ਜਪਿਆ, ਅਸੀਂ ਨਾਮ ਜਪਣਾ ਸ਼ੁਰੂ ਕਰੀਏ। ਨਾਮ ਜਪਣਾ ਕੀ ਹੈ? ਵਾਹਿਗੁਰੂ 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 ਜਪੀ ਚੱਲੋ, ਮਾਲਕ ਕਿਰਪਾ ਕਰੂਗਾ।
ਸਹੀ।
ਸਾਨੂੰ ਜੋ ਗੁਰਬਾਣੀ 'ਚ ਦਿੱਤਾ ਗਿਆ ਅਸੀਂ ਉਹ ਕਰਨਾ, ਨਾ ਕਿ ਅਸੀਂ ਪੜ੍ਹ ਪੜ੍ਹ ਕੇ ਰੱਟੇ ਲਾਉਣੇ ਨਾ।
ਸਹੀ।
ਪੜ੍ਹਨ ਦੇ ਚੱਕਰ 'ਚ ਨਹੀਂ ਪੈਣਾ। ਬਾਣੀ ਤੁਸੀਂ ਪੜ੍ਹ ਸਕਦੇ ਆ, ਪਰ ਜੋ ਮਹਾਰਾਜ ਨੇ ਕਿਹਾ ਉਹ ਕਰੋ। ਇਹ ਨਹੀਂ ਵੀ ਪੰਜ ਬਾਣੀਆਂ ਕੰਠ ਹੋ ਗਈਆਂ, ਸਾਡੇ ਅੰਦਰ ਹਉਮੈ ਆ ਜੇ ਵੀ ਸਾਨੂੰ ਬਾਣੀ ਕੰਠ ਆ। ਬਾਣੀ ਕੰਠ ਆ ਚੰਗੀ ਗੱਲ ਆ, ਪਰ ਬਾਣੀ ਸਾਨੂੰ ਜੋ ਕਹਿ ਰਹੀ ਉਹ ਤਾਂ ਅਸੀਂ ਕਰ ਹੀ ਨਹੀਂ ਸੇ। ਬਾਣੀ ਸਾਨੂੰ ਕਹਿ ਰਹੀ ਹੈ ਵੀ ਨਾਮ ਜਪੋ, ਨਾਮ ਜਪਣਾ ਜ਼ਰੂਰੀ ਆ, ਉਹ ਅਸੀਂ ਛੱਡ ਗਏ। ਇਸੇ ਕਰਕੇ ਦੁਨੀਆ 'ਚ ਇੰਨੇ ਦੁੱਖ ਆ। ਹਰੇਕ ਦੁੱਖ ਦਾ ਹੱਲ ਸਿਮਰਨ ਆ, ਜਿੱਥੇ ਮਰਜ਼ੀ ਭੱਜ ਲਓ, ਕਿਸੇ ਬਾਬੇ ਨੇ ਕੁਛ ਨਹੀਂ ਦੇਣਾ। ਮੇਰੀ ਬੇਨਤੀ ਆ ਵੀ ਸੰਗਤ ਨੂੰ ਐਵੇਂ ਨਾ ਉਲਝੇ, ਕੋਸ਼ਿਸ਼ ਕਰਨ ਰਾਤ ਨੂੰ ਅੱਧਾ ਪੌਣਾ ਘੰਟਾ ਰੱਬ ਦਾ ਨਾਂ ਲੈਣ ਤੇ ਕੋਈ ਨਹਾਉਣ ਦੇ ਚੱਕਰ 'ਚ ਨਹੀਂ ਪੈਣਾ। ਇਹ ਨਾ ਹੋਵੇ ਰਾਤ ਨੂੰ ਉੱਠ ਕੇ ਇਸ਼ਨਾਨ ਦੇ ਮਸਲੇ 'ਚ ਪੈ ਜਾਓ।
ਹਾਂ।
ਉਵੇਂ ਹੀ ਉੱਠੋ, ਮੂੰਹ ਹੱਥ ਧੋਵੋ ਤੇ ਨਾਮ ਜਪੋ, ਮਹਾਰਾਜ ਕਿਰਪਾ ਕਰੂਗਾ।
ਗਾਂਹ ਠੰਡ ਆ ਜਾਣੀ ਆ ਤੇ ਕਈ ਕਈ ਸਮਝਦੇ ਆ, ਕਈ ਸਮਝਦੇ ਆ ਵੀ ਬਈ ਠੰਡ 'ਚ ਉੱਠ ਕੇ ਨਹਾਉਣਾ ਪਊਗਾ, ਉੱਠਦੇ ਹੀ ਨਹੀਂ ਉਸੇ ਚੱਕਰ 'ਚ, ਸਿਮਰਨ ਨਹੀਂ ਕਰਦੇ।
ਇਹ ਠੰਡ ਵੀ ਹੋਵੇ, ਗਰਮੀ ਵੀ ਹੋਵੇ, ਉਦੋਂ ਮਿੰਟ ਮਿੰਟ ਕੀਮਤੀ ਹੁੰਦਾ। ਉਹ ਇਸ ਇਸ਼ਨਾਨ ਦੇ ਚੱਕਰ 'ਚ ਬਹੁਤ ਬੰਦਿਆਂ ਨੇ ਬੰਦਗੀ ਛੱਡਤੀ ਹੈ ਕਿ ਨਹਾਉਣ ਦੇ ਚੱਕਰ 'ਚ। ਮੈਂ ਕਿਹਾ ਲਓ, ਜਦੋਂ ਮਨ ਹੀ ਮੈਲਾ ਤੇ ਫਿਰ ਸਾਰਾ ਕੁਝ ਹੀ ਮੈਲਾ।
ਠੀਕ ਹੈ, ਹਾਂਜੀ।
ਉਲਝੀ ਹੋਈ ਆ ਦੁਨੀਆ। ਧਰਮ ਬਹੁਤ ਸੌਖਾ ਤੇ ਸਿੰਪਲ ਸੀਗਾ, ਪਰ ਸਾਨੂੰ ਉਲਝਾਤਾ ਦੁਨੀਆ ਨੇ।
ਜਦੋਂ ਕਈ ਵਾਰੀ ਇੱਕ ਵੀਰ ਦਾ ਸਵਾਲ ਆਇਆ ਸੀਗਾ ਵੀ ਬਹਿੰਦੇ ਆ ਮਤਲਬ 2 ਘੰਟੇ, ਕਹਿੰਦਾ ਮੈਂ ਬੈਠਦਾ ਵੀ ਦੱਸਦਾ ਸੀ ਮੈਨੂੰ 2 ਵਜੇ ਲੈ ਕੇ ਸ਼ਾਮ ਰਾਤ ਨੂੰ, ਮਤਲਬ ਪਹਿਲੇ ਪਹਿਰ 'ਚ, ਤੇ ਉਹ ਕਹਿੰਦਾ ਵੀ ਮੈਂ ਜਦੋਂ 2 ਘੰਟੇ ਬੈਠਦਾ ਵਿੱਚੋਂ ਮੈਨੂੰ ਕਈ ਟਾਈਮ ਨੀਂਦ ਆ ਜਾਂਦੀ ਆ, ਤੇ ਵੀ ਕੀ ਉਹਦਾ ਕੋਈ ਉਹਨੂੰ ਨੁਕਸਾਨ ਆ ਜਾਂ ਮਤਲਬ ਉਹਦਾ ਬੈਨੀਫਿਟ ਵੀ ਹੈ ਕਿ ਨਹੀਂ ਵਿੱਚੋਂ, ਜੇ ਉਹ ਕਹਿ ਦਿੰਦਾ ਮੇਰਾ ਇੰਨਾ ਤਾਂ ਟਾਈਮ ਹੀ ਖਰਾਬ ਹੋ ਗਿਆ, ਵਿੱਚ ਸੁੱਤੇ ਸੁੱਤੇ ਰਹਿ ਗਿਆ ਵਿੱਚ।
ਹੂੰ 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 ਪਾਣੀ ਲੈ ਲਓ। ਹੂੰ। ਨਹੀਂ ਨਹੀਂ, ਆਏ ਨਹੀਂ ਹੁੰਦਾ। ਆਪਾਂ ਸਿਮਰਨ ਕਰਦੇ ਕਰਦੇ ਸੌਣਾ ਹੀ ਹੁੰਦਾ।
ਅੱਛਾ।
ਜਦੋਂ ਸੌ ਜਾਂਗੇ ਨਾ, ਫਿਰ ਹੌਲੀ ਹੌਲੀ ਅੰਦਰ ਚੱਲਣ ਲੱਗ ਜਾਂਦਾ। ਕੋਈ ਭਗਤੀ ਸਰੀਰ ਨੂੰ ਕਸ਼ਟ ਦੇਣਾ ਨਹੀਂ, ਅੱਧਾ ਪੌਣਾ ਘੰਟਾ ਤੁਸੀਂ ਜਪ ਸਕਦੇ ਆ। ਉਸ ਤੋਂ ਬਾਅਦ ਜਪਦੇ ਜਪਦੇ ਸੌਣਾ, ਰੋਜ਼ ਜਪਦੇ ਜਪਦੇ ਸੌਵੋਗੇ ਜਦੋਂ, ਫਿਰ ਹੌਲੀ ਹੌਲੀ ਅੰਦਰੋਂ ਫਿਰ ਖੇਡ ਸ਼ੁਰੂ ਹੁੰਦੀ ਆ।
ਹਾਂ।
ਤੁਹਾਨੂੰ ਸ਼ਬਦ ਸੁਣਨਗੇ, ਕਦੋਂ ਜਾ ਕੇ ਪ੍ਰਕਾਸ਼ ਹੁੰਦਾ। ਬੜੀ ਮਾਲਕ ਕਿਰਪਾ ਕਰਦਾ, ਇਹ ਰਾਹ 'ਚ ਬਹੁਤ ਕੁਛ ਆ, ਪਰ ਘਾਲਣਾ ਘਾਲਣੀ ਪੈਂਦੀ ਆ।
ਹਾਂਜੀ ਹਾਂਜੀ।
ਅਸੀਂ ਕਹਿੰਦੇ ਸਾਨੂੰ ਬਣਿਆ ਬਣਾਇਆ ਮਿਲ ਜੇ, ਆਹ ਚੱਕਰ ਹੈ।
ਠੀਕ ਹੈ ਜੀ। ਇਹ ਮਤਲਬ ਜਿਵੇਂ ਕਹਿੰਦੇ ਅਵਸਥਾ, ਆਪਾਂ ਅਵਸਥਾ ਤੱਕ ਪਹੁੰਚਣਾ ਵੀ ਆਪਾਂ ਨੂੰ ਕਿੰਨਾ ਕੁ ਉਹਦੇ ਵਾਸਤੇ ਟਾਈਮ ਲੱਗਦਾ ਜਾਂ ਕਿੰਨਾ ਕੁ ਆਪਾਂ ਨੂੰ ਸਿਮਰਨ ਕਰਨਾ ਚਾਹੀਦਾ।
ਨਹੀਂ, ਇਹਦਾ ਟਾਈਮ ਦਾ ਨਹੀਂ ਚੱਕਰ, ਇਹਦਾ ਤਿਆਗ, ਇਹਦੀ ਤਿਆਗ ਦੀ ਗੱਲ ਹੁੰਦੀ ਹੈ ਨਾ। ਜਦੋਂ ਤੁਸੀਂ ਵੇਖੋ ਨਾਮ ਜਪਣ ਵਾਲੇ ਮਸਲੇ 'ਚ ਪੈਣਾ, ਤੇ ਉਦੋਂ ਇਹ ਤੁਹਾਨੂੰ ਛੱਡਣੀਆਂ ਪੈਣੀਆਂ ਚੀਜ਼ਾਂ ਬਾਕੀ ਦੀਆਂ, ਨਿੰਦਿਆ ਚੁਗਲੀ, ਹੋਰ ਇੱਧਰ ਉੱਧਰ ਦੇ ਖਿਲਾਰੇ, ਮੋਬਾਈਲ ਹੋ ਗਿਆ, ਫੇਸਬੁੱਕ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ, ਫੇਰ ਅਵਸਥਾ ਬਣਦੀ ਹੁੰਦੀ। ਕੋਈ ਨਹੀਂ, ਹੌਲੀ ਹੌਲੀ ਜਪੀ ਚੱਲੋ ਜਿੰਨਾ ਕੁ ਹੈਗਾ, ਤੇ ਉਹ ਫਿਰ ਜਦੋਂ ਤੁਸੀਂ ਮਾੜਾ ਜਿਹਾ ਮਾਲਕ ਕਿਰਪਾ ਕਰੂਗਾ, ਫਿਰ ਉੱਚੀ ਅਵਸਥਾ 'ਚ ਲੈ ਕੇ ਜਾਂਦਾ।
ਹਾਂਜੀ ਹਾਂਜੀ।
ਹੁਣ ਇੱਕ ਵੀਰ ਦਾ ਆਇਆ ਸੀ ਫੋਨ, ਕਹਿੰਦਾ ਮੈਨੂੰ ਝਟਕੇ ਲੱਗਦੇ ਸੀ ਤੇ ਏਡੀ ਉੱਚੀ ਅਵਸਥਾ ਸੀ, ਉਹਨੂੰ ਉਲਝਾ ਹੀ ਦਿੱਤਾ ਕਿਸੇ ਨੇ, ਡਰਾਤਾ ਵੀ ਤੈਨੂੰ ਅਖੇ ਰੂਹਾਂ ਦੂਜੀਆਂ ਤੇ ਇਦਾਂ ਉਲਝ ਕੇ ਚੰਗਾ ਭਲਾ ਨਾਮ ਜਪਣਾ ਛੱਡ ਗਿਆ।
ਅੱਛਾ।
ਹੁਣ ਦੁਬਾਰਾ ਲੱਗਣ ਲੱਗਾ ਜਦੋਂ ਦਾ ਆਪਣਾ ਪੋਡਕਾਸਟ ਵੇਖਿਆ।
ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਵੀ ਐਵੇਂ ਉਲਝਣਾ ਨਹੀਂ ਹੈਗਾ। ਜਦੋਂ ਆਪਾਂ ਨਾਮ ਜਪਾਂਗੇ ਨਾ, ਝਟਕੇ ਲੱਗਦੇ ਹੁੰਦੇ, ਝਟਕੇ ਬਹੁਤ ਚੰਗੇ ਹੁੰਦੇ ਆ। ਮਨ ਤਨ ਨੂੰ ਛੱਡਣਾ ਚਾਹੁੰਦਾ, ਪਰ ਉਹ ਅਸੀਂ ਡਰ ਜਾਂਦੇ ਆ, ਸਾਨੂੰ ਨਾ ਕੋਈ ਗਾਈਡ ਕਰਨ ਵਾਲਾ ਹੋਵੇ ਤਾਂ ਕਰਕੇ।